ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਤੁਹਾਡਾ ਆਰਡਰ ਸੀ।
ਕਿੰਨੇ ਪੈਸੇ ਹੋਏ ਜੀ?
ਦੋ ਸੌ ਰੁਪਏ ਹੋਇਆ ਜੀ।
ਦੋ ਸੌ ਰੁਪਇਆ ਮੇਰੇ ਕੋਲ ਕੈਸ਼ ਨਹੀਂ ਹੈਗਾ ਤੇ ਆਪਣਾ ਸਕੈਨਰ ਦੇ ਦਿਓ, ਮੈਂ ਆਨਲਾਈਨ ਕਰ ਦਿੰਦਾ।
ਹਾਂਜੀ ਜ਼ਰੂਰ। ਹਾਂਜੀ।
ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਕੌਣ ਸੀ ਬੇਟਾ?
ਉਹੀ ਜੀ, ਡਿਲੀਵਰੀ ਵਾਲਾ। ਬੰਕੂ, ਤੂੰ ਤਾਂ ਕਹਿ ਰਿਹਾ ਸੀ ਸਪਰਿੰਗ ਰੋਲ ਤੇ ਬਰਗਰ ਮੰਗਾਇਆ, ਇਹ ਤਾਂ ਪੀਜ਼ਾ ਡਿਲੀਵਰ ਕਰ ਗਿਆ।
ਬੰਦਾ ਨਾ ਗਲਤ ਆਰਡਰ ਦੇ ਗਿਆ।
ਦੋ ਸੌ ਦਾ ਆਰਡਰ ਸੀ, ਛੇ ਸੌ ਦਾ ਪੀਜ਼ਾ ਮਿਲ ਗਿਆ, ਹੋਰ ਕੀ ਚਾਹੀਦਾ ਆਪਾਂ ਨੂੰ?
ਤੁਹਾਡਾ ਦੋਨਾਂ ਦਾ ਦਿਮਾਗ ਖਰਾਬ ਹੋ ਗਿਆ। ਉਹਦਾ ਪੀਜ਼ਾ ਵਾਪਸ ਕਰੋ, ਆਪਣਾ ਆਰਡਰ ਤੋਂ ਮੰਗਾਓ। ਉਹਦੇ ਮਾਲਕ ਨੇ ਪੈਸੇ ਕੱਟ ਲੈਣੇ ਉਹਦੇ ਵਿੱਚੋਂ, ਉਹ ਵਿਚਾਰੇ ਗਰੀਬ ਦੇ।
ਇਹਦੇ ਵਿੱਚ ਸਾਡੀ ਥੋੜੀ ਗਲਤੀ ਹੈ, ਉਹਦੀ ਗਲਤੀ ਹੈ, ਆਪੇ ਭੁਗਤੂਗਾ, ਆਪਾਂ ਖਾਂਦੇ ਆ।
ਉਹ ਯਾਰ, ਇਹ ਤਾਂ ਆਰਡਰ ਮੈਂ ਗਲਤ ਲਾਇਆ ਆ, ਹੁਣ ਚੇਂਜ ਕਰਾ ਕੇ ਆਉਣਾ ਪੈਣਾ। ਸਰ, ਉਹ ਤੁਹਾਡਾ ਆਰਡਰ ਨਾ ਗਲਤ ਆ ਗਿਆ ਤਾ ਜੀ, ਤਾਂ ਇਸ ਲਈ ਉਹ ਚੇਂਜ ਕਰਾਉਣ ਆਇਆ ਜੀ।
ਉਹ ਤੇਰੀ ਗਲਤੀ ਹੈ, ਅਸੀਂ ਤਾਂ ਕੱਢ ਕੇ ਖਾ ਲਿਆ।
ਹੁਣ ਤਾਂ ਦੇ ਕੇ ਗਿਆ ਸਰ, ਇੰਨੀ ਛੇਤੀ ਤੁਸੀਂ ਕਿੱਦਾਂ ਖਾ ਲਿਆ ਜੀ?
ਸਾਨੂੰ ਤਾਂ ਭੁੱਖ ਲੱਗੀ ਸੀ, ਅਸੀਂ ਤਾਂ ਖਾ ਲਿਆ, ਤੈਨੂੰ ਥੋੜੀ ਦੇਖੀ ਜਾਣਾ। ਜਾ ਜਾ, ਸਾਨੂੰ ਨਹੀਂ ਪਤਾ।
ਸਰ, ਐਦਾਂ ਨਾ ਕਰੋ ਜੀ, ਮੇਰੀ ਤਨਖਾਹ 'ਚ ਪੈਸੇ ਕੱਟੇ ਜਾਣੇ ਆ ਜੀ। ਜਾਂ ਤਾਂ ਤੁਸੀਂ ਉਹਦੀ ਪੇਮੈਂਟ ਕਰ ਦਿਓ ਛੇ ਸੌ ਰੁਪਇਆ ਜੀ।
ਇਹ ਤੇਰੀ ਗਲਤੀ ਹੈ, ਤੈਨੂੰ ਆਪੇ ਪਤਾ ਲੱਗੂਗਾ ਜਦ ਤੇਰੇ ਪੈਸੇ ਕੱਟੂਗੇ। ਚੱਲ।
ਹੁਣ ਕੌਣ ਸੀ?
ਉਹੀ ਸੀ ਡਿਲੀਵਰੀ ਵਾਲਾ, ਮੈਂ ਭਜਾਤਾ, ਮੈਂ ਕਿਹਾ ਖਾ ਲਿਆ ਸੀ ਆਰਡਰ।
ਜੇ ਉਹ ਆਇਆ ਸੀਗਾ ਤਾਂ ਉਹਨੂੰ ਇਹ ਪੀਜ਼ਾ ਵਾਪਸ ਕਰ ਦਿੰਦੇ ਤੇ ਆਪਣਾ ਆਰਡਰ ਲੈ ਲੈਂਦੇ।
ਪਾਪਾ, ਜ਼ਿਆਦਾ ਉਪਦੇਸ਼ ਨਾ ਕਰੋ, ਸਾਨੂੰ ਬਹੁਤ ਭੁੱਖ ਲੱਗੀ ਹੈ, ਸਾਨੂੰ ਖਾ ਲੈਣ ਦਿਓ।
ਇਹਨੂੰ ਬਾਅਦ ਚੋਂ ਖਾਇਓ, ਪਹਿਲਾਂ ਦੋ ਦਿਨ ਹੋ ਗਏ ਮਾਂ ਰੌਲਾ ਪਾਉਂਦੀ ਨੂੰ, ਬਿਜਲੀ ਦਾ ਬਿੱਲ ਪੇ ਕਰੋ, ਪੈਨਲਟੀ ਪੈ ਜਾਣੀ ਨਹੀਂ ਤਾਂ।
ਇੰਨਾ ਕੰਮ ਤਾਂ ਪਾਪਾ ਤੁਸੀਂ ਆਪ ਵੀ ਕਰ ਸਕਦੇ ਹੋ, ਪਲੀਜ਼ ਅੱਜ ਕਰ ਦਿਓ।
ਤੁਸੀਂ ਤਾਂ ਨਿਕੰਮੇ ਹੋ ਗਏ ਦੋਵੇਂ। ਉਹ ਤੇਰੇ ਤਾਂ ਪੰਜ ਹਜ਼ਾਰ ਹੀ ਅਕਾਊਂਟ 'ਚ ਹੈਗਾ, ਕੱਲ ਤਾਂ ਤੇਰੀ ਮੰਮੀ ਨੇ ਪੱਚੀ ਹਜ਼ਾਰ ਪਾਇਆ ਸੀ ਤੇਰੇ ਅਕਾਊਂਟ 'ਚ, ਇੱਥੇ ਤਾਂ ਪੰਜ ਹਜ਼ਾਰ ਹੈ।
ਦਿਖਾਇਓ, ਐਦਾਂ ਕਿੱਦਾਂ ਹੋ ਗਿਆ? ਐਦਾਂ ਕਿੱਦਾਂ ਹੋ ਗਿਆ? ਮੈਂ ਤਾਂ ਪੇਮੈਂਟ ਹੀ ਨਹੀਂ ਕੀਤੀ, ਉਹਨੇ ਕੀਤੀ ਹੈ ਪੇਮੈਂਟ ਡਿਲੀਵਰੀ ਵਾਲੇ ਨੂੰ।
ਉਹ ਵੀਰੇ, ਚੈੱਕ ਕਰ, ਤੂੰ ਉਹਨੂੰ ਵੱਧ ਤਾਂ ਨਹੀਂ ਦੇਤੇ ਪੈਸੇ?
ਉਫ, ਦੋ ਸੌ ਜਗ੍ਹਾ ਹੁਣ ਮੈਂ ਵੀਹ ਹਜ਼ਾਰ ਦੇ ਬੈਠਿਆ।
ਲੈ, ਉਹੀ ਗੱਲ ਹੋ ਗਈ ਨਾ, ਕਰ ਉਹਨੂੰ ਫੋਨ ਹੁਣ।
ਨਹੀਂ ਕਰਦਾ ਜੀ।
The number you are calling is currently switched off.
Phone ਵੀ ਬੰਦ ਹੈ।
ਉਹ ਹਾਂ, ਤੁਸੀਂ?
ਉਹ ਸਰ, ਤੁਸੀਂ ਮੈਨੂੰ ਗਲਤੀ ਨਾਲ ਦੋ ਸੌ ਦੀ ਜਗ੍ਹਾ ਵੀਹ ਹਜ਼ਾਰ ਰੁਪਏ ਜਮ੍ਹਾਂ ਕਰਵਾਤਾ ਤਾ, ਉਹ ਮੇਰੇ ਫੋਨ ਦੀ ਬੈਟਰੀ ਵੀ ਲੋ ਹੋ ਗਈ ਤੀ ਜੀ, ਤਾਂ ਮੈਂ ਏ ਟੀ ਐਮ ਜਾ ਕੇ ਪੈਸੇ ਕਢਵਾ ਕੇ ਲਿਆਇਆ ਤੁਹਾਡੇ। ਤੁਸੀਂ ਮੈਨੂੰ ਜ਼ਿਆਦਾ ਪੈਸੇ ਪੇ ਕਰਤੇ ਤੇ ਜੀ।
ਮੈਂ ਤਾਂ ਤੁਹਾਡੇ ਨਾਲ ਬਹੁਤ ਮਿਸਬਿਹੇਵ ਕੀਤਾ ਤੇ ਤੁਸੀਂ ਫਿਰ ਵੀ ਸਾਡੇ ਪੈਸੇ ਮੋੜਨ ਆ ਗਏ। ਮੈਂ ਨਾ ਤੁਹਾਨੂੰ ਝੂਠ ਬੋਲਿਆ ਸੀ ਵੀ ਤੁਹਾਡਾ ਅਸੀਂ ਆਰਡਰ ਖਾ ਲਿਆ, ਪਰ ਮੈਂ ਤਾਂ ਖੋਲਿਆ ਤੱਕ ਵੀ ਨਹੀਂ। ਖੜੋ ਤੁਸੀਂ, ਮੈਂ ਹੁਣੇ ਲੈ ਕੇ ਆਉਣਾ। ਆ ਲਓ ਜੀ ਤੁਸੀਂ ਆਪਣਾ ਆਰਡਰ, ਅਸੀਂ ਖੋਲਿਆ ਤੱਕ ਵੀ ਨਹੀਂ।
ਆਹ ਸਰ ਤੁਹਾਡਾ ਔਡਰ ਆ ਜੀ, ਆਹ ਨਾਲੇ ਤੁਹਾਡੇ ਜਿਹੜੇ ਪੈਸੇ ਤੇ ਜ਼ਿਆਦਾ ਉਹ ਆ ਜੀ।
ਇਹਦੇ ਕਿੰਨੇ ਪੈਸੇ ਹੋਏ ਜੀ?
ਇਹਦੇ ਦੋ ਸੌ ਰੁਪਏ ਹੋਏ ਜੀ।
ਆ ਲਓ ਜੀ ਪੰਜ ਸੌ।
ਤੇ ਮੈਂ ਤੁਹਾਨੂੰ ਦਿੰਦਾ ਖੁੱਲ੍ਹੇ ਪੈਸੇ ਜੀ।
ਨਹੀਂ ਨਹੀਂ, ਤੁਸੀਂ ਸਾਰੇ ਪੈਸੇ ਰੱਖੋ, ਤੁਸੀਂ ਸਾਡੇ ਲਈ ਬਹੁਤ ਭੱਜ ਨੱਠ ਕੀਤੀ ਹੈ। ਤੁਸੀਂ ਪੈਸੇ ਰੱਖ ਲਓ, ਤੁਸੀਂ ਸਾਡੇ ਪੈਸੇ ਵਾਪਸ ਵੀ ਕਰਨ ਆਏ ਤੇ ਤੁਹਾਡੀ ਇਮਾਨਦਾਰੀ ਦਾ ਇਨਾਮ ਹੈ।
ਨਹੀਂ ਨਹੀਂ ਸਰ, ਇਮਾਨਦਾਰੀ ਤਾਂ ਹਰੇਕ ਬੰਦੇ ਵਿੱਚ ਹੋਣੀ ਚਾਹੀਦੀ। ਮੈਨੂੰ ਇਮਾਨਦਾਰੀ ਦਾ ਕੋਈ ਇਨਾਮ ਨਹੀਂ ਚਾਹੀਦਾ। ਆਹ ਤੁਹਾਡੇ ਮੈਂ ਪੈਸੇ ਮੋੜਦਾ ਜੀ। ਆਹ ਲਓ ਸਰ, ਆਹ ਤੁਹਾਡੇ ਤਿੰਨ ਸੌ ਰੁਪਇਆ ਬਕਾਇਆ ਜੀ। ਮੈਂ ਚੱਲਦਾ ਜੀ ਹੁਣ।